Guru Nanak ਦਾ ਜਿਹੜਾ ਸੁਨੇਹਾ ਹੈ ਨਾ, ਉਹ ਵਿਸ਼ਵ ਦਾ ਸੁਨੇਹਾ ਹੈ। ਉਹਦੇ ਸੁਨੇਹੇ ਨੂੰ ਚਾਰ ਦੀਵਾਰੀ ਦੇ ਵਿੱਚ ਬੰਦ ਕਰਨਾ, ਸੌੜੀ ਰਾਜਨੀਤੀ ਦੀਆਂ ਕੰਧਾਂ ਦੇ ਵਿੱਚ ਕੈਦ ਕਰਨਾ ਬਹੁਤ ਮਾੜੀ ਗੱਲ ਹੈ।
ਤੁਸੀਂ ਜਾਓਗੇ ਜੇ ਰਾਹ ਖੁੱਲ ਜਾਂਦਾ ਲਾਂਘਾ?
ਮੈਂ ਤਾਂ ਸਾਰੀ ਦੁਨੀਆ ਵੇਖਣ ਨੂੰ ਤਿਆਰ ਹਾਂ। ਮੈਨੂੰ ਤਾਂ ਮਸਾਂ ਤੇ ਹੁੰਦੀ ਹੈ ਧਰਤੀ, ਇਹ ਸਗਲੀ ਧਰਤੀ ਸਾਧ ਕੀ ਹੈ, ਕਿਸੇ ਇੱਕ ਦੇ ਪਿਓ ਦੀ ਨਹੀਂ ਹੈ, ਇਹ ਸਾਰੀ ਮਨੁੱਖਤਾ ਦੀ ਧਰਤੀ ਹੈ। ਇਹ ਤਾਂ ਹੱਦਾਂ ਖਤਮ ਕਰ ਦੇਣੀਆਂ ਚਾਹੀਦੀਆਂ। ਮਨੁੱਖਤਾ ਜਾਵੇ, ਖੁਸ਼ੀਆਂ ਮਨਾਵੇ ਤੇ ਸਾਰੀ ਮਨੁੱਖਤਾ ਇਕੱਠੀ ਹੋ ਕੇ ਇਕੱਠਾ ਵਿਕਾਸ ਕਰੇ। ਇਹ ਆਪਣੇ ਹਿੱਤ ਦੀਆਂ ਰੋਟੀਆਂ ਸੇਕ ਰਹੇ ਨੇ, ਇਹਨਾਂ ਨੂੰ ਬਾਬੇ ਨਾਨਕ ਨਾਲ ਕੋਈ ਸੰਬੰਧ ਨਹੀਂ। ਜਦੋਂ ਬਾਬੇ ਨਾਨਕ ਦਾ 500 ਸਾਲਾ ਜਨਮ ਦਿਨ ਮਨਾਇਆ ਗਿਆ ਸੀ ਨਾ 50, ਅੱਜ ਤੋਂ 50 ਵਰੇ ਪਹਿਲਾਂ, ਉਦੋਂ ਵੀ ਇਹ ਗੱਲਾਂ ਚੱਲੀਆਂ ਸੀ। ਵਿੱਚ ਬਾਅਦ ਚ ਮਿੱਟੀ ਪਾਤੀ।
ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦੀ ਗੱਲ ਹੋਈ ਤਾਂ ਸਿਆਸਤੀ ਲੋਕਾਂ ਨੇ ਆਪੋ ਆਪਣੀ ਸ਼ਬਦਾਂ ਦੇ ਨਾਲ ਤੀਰ ਛੱਡੇ। ਕਿਸੇ ਨੇ ਕਿਹਾ ਕਿ ਉਸ ਮੁਕੱਦਸ ਧਰਤੀ ਤੇ ਜਾਣ ਦਾ ਸੁਪਨਾ 70 ਸਾਲਾਂ ਤੋਂ ਸੋਚਿਆ ਸੀ, 4 ਕਿਲੋਮੀਟਰ ਦਾ ਰਾਹ ਸੀ, ਅੱਜ ਪੂਰਾ ਹੋ ਰਿਹਾ ਹੈ, ਨਮਨ ਕਰਦੇ ਹਾਂ। ਕਿਸੇ ਨੇ ਕਿਹਾ ਕਿ ਮੇਰੇ ਯਾਰ ਇਮਰਾਨ ਖਾਨ ਕਰਕੇ ਹੋ ਗਿਆ। ਪਰ ਇਹਦੇ ਤੇ ਆਮ ਲੋਕ ਕੀ ਸੋਚਦੇ ਨੇ ਔਰ ਗੁਰੂ ਨਾਨਕ ਪਾਤਸ਼ਾਹ ਦੇ ਹਰੇਕ ਗੱਲ ਦੇ ਨਾਲ ਸਹਿਮਤ ਨਾ ਹੋਣ ਵਾਲੇ ਬਾਪੂ ਬਲਕੌਰ ਸਿੰਘ ਕੀ ਸੋਚਦੇ ਨੇ, ਪੁੱਛ ਲੈਂਦੇ ਆ। ਕਿਉਂਕਿ ਪਹਿਲਾਂ ਚਾਦਰੇ ਵਾਲੇ ਬਾਪੂ ਤੋਂ ਮਸ਼ਹੂਰ ਹੋਏ, ਫਿਰ ਇਹ ਬਹੁਤ ਵਿਵਾਦ ਚੱਲਿਆ ਕਿ ਗੁਰੂ ਨਾਨਕ ਦੀ ਹਰ ਗੱਲ ਦੇ ਨਾਲ ਇਹ ਸਹਿਮਤ ਕਿਉਂ ਨਹੀਂ ਹੁੰਦੇ, ਹੋਣਾ ਪਊਗਾ। ਪਰ ਅੱਜ ਗੱਲ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ। ਹਾਂ, ਹੁਕਮ ਦੱਸੋ ਜੀ।
ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਚਰਚਾ ਹੋਈ ਹੈ, ਗੱਲ ਹੋਈ ਹੈ, ਖੁੱਲ ਰਿਹਾ ਹੈ, ਸੰਗਤਾਂ ਦੇ ਦਿਲ 'ਚ ਚਾਅ ਹੈ, ਤੁਹਾਨੂੰ ਕੀ ਲੱਗਦਾ?
ਬਹੁਤ ਵਧੀਆ ਚੀਜ਼ ਹੈ। ਗੁਰੂ ਨਾਨਕ ਦਾ ਜਿਹੜਾ ਸੁਨੇਹਾ ਹੈ ਨਾ, ਉਹ ਵਿਸ਼ਵ ਦਾ ਸੁਨੇਹਾ ਹੈ। ਉਹਦੇ ਸੁਨੇਹੇ ਨੂੰ ਚਾਰ ਦੀਵਾਰੀ ਦੇ ਵਿੱਚ ਬੰਦ ਕਰਨਾ, ਸੌੜੀ ਰਾਜਨੀਤੀ ਦੀਆਂ ਕੰਧਾਂ ਦੇ ਵਿੱਚ ਕੈਦ ਕਰਨਾ ਬਹੁਤ ਮਾੜੀ ਗੱਲ ਹੈ। ਬਾਬਾ ਤਾਂ ਵਿਸ਼ਵ ਦਾ ਬੰਦਾ, ਵਿਸ਼ਵ ਦਾ ਨਾਗਰਿਕ, ਵਿਸ਼ਵ ਨੂੰ ਸੁਨੇਹਾ ਦੇਣ ਵਾਲਾ, ਮਨੁੱਖਤਾ ਨੂੰ ਸੁਨੇਹਾ ਦੇਣ ਵਾਲਾ, ਤੇ ਉਹਨੂੰ 4 ਕਿਲੋਮੀਟਰ ਦੇ ਘੇਰੇ 'ਚ ਵਿਚਾਰੇ ਦੇ ਉਹਨੂੰ ਕੈਦ ਕਰ ਦੇਣਾ ਬੜੀ ਮਾੜੀ ਗੱਲ ਹੈ। ਖੁੱਲ੍ਹ ਜਾਣਾ ਚਾਹੀਦਾ। ਤੁਸੀਂ ਈਸਾ ਦੇ ਕਿਸੇ ਸਥਾਨ ਨੂੰ ਨਾ ਬੰਦ ਕਰੋ, ਮੁਹੰਮਦ ਸਾਹਿਬ ਦੇ ਕਿਸੇ ਸਥਾਨ ਨੂੰ ਨਾ ਬੰਦ ਕਰੋ, ਗੁਰੂ ਨਾਨਕ ਪਾਤਸ਼ਾਹ ਦੇ ਕਿਸੇ ਸਥਾਨ ਨੂੰ ਨਾ ਬੰਦ ਕਰੋ। ਇਨਸਾਨੀਅਤ ਆ, ਜਾਵੇ, ਮੱਥਾ ਟੇਕੇ, ਵਿਚਾਰ ਲਵੇ, ਆਪਣੀ ਸ਼ਰਧਾ ਭਾਵਨਾ ਨਾਲ ਉੱਥੇ ਆਪਣੇ ਆਪ ਦਾ ਸਿਰ ਨਿਵਾਵੇ ਔਰ ਬੰਦੇ ਨੂੰ ਆਤਮਿਕ ਤਸੱਲੀ ਮਿਲਦੀ ਹੈ ਉੱਥੇ ਜਾ ਕੇ। ਸਮਾਂ ਸਾਨੂੰ ਸਾਰੀਆਂ ਸਰਕਾਰਾਂ ਨੂੰ ਇਹਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਵੀ ਭਾਵਨਾ ਦਾ ਬੰਦਾ, ਕਿਸੇ ਵੀ ਸ਼ਰਧਾ ਭਾਵਨਾ ਦਾ ਇਨਸਾਨ ਆਪਣੀ ਭਾਵਨਾ ਤੋਂ ਵਿਰਵਾ ਨਾ ਰਹਿ ਜਾਵੇ।
ਪਰ ਤੁਸੀਂ ਤਾਂ ਧਰਮ ਨੂੰ ਮੰਨਦੇ ਹੀ ਨਹੀਂ ਹੈਗੇ।
ਬੇਸ਼ੱਕ ਮੈਂ ਨਾ ਮੰਨਾਂ, ਮੈਂ ਕੋਈ ਸਾਰੇ ਧਰਮ ਦਾ ਠੇਕਾ ਨਹੀਂ ਲਿਆ। ਮੈਂ ਮੰਨਾਂ ਨਾ ਮੰਨਾਂ, ਪਰ ਜਿਹੜੇ ਮੰਨਦੇ ਆ ਮੈਂ ਉਹਨਾਂ ਦੀ ਕਦਰ ਵੀ ਕਰਦਾ। ਉਹ ਮੰਨਣਾ, ਪਰ ਇਹ ਹੈ ਵੀ ਉਹਦੇ ਵਿੱਚ ਪਖੰਡ ਮਾਈਨਸ ਕਰ ਦੇਣ। ਧਰਮ ਦੇ ਵਿੱਚ ਪਖੰਡ ਮਾਈਨਸ ਹੋ ਗਿਆ ਨਾ, ਤੇ ਫਿਰ ਵੀ ਬੜਾ ਕੁਛ ਇਨਸਾਨੀਅਤ ਦੇ ਭਲੇ ਲਈ ਧਰਮ ਨੂੰ ਵਰਤਿਆ ਜਾਂਦਾ ਹੈ। ਪੁਜਾਰੀ ਸ਼੍ਰੇਣੀ ਇਹਦੇ ਵਿੱਚੋਂ ਪਖੰਡ ਮਾਈਨਸ ਕਰੇ, ਅਧਿਕਾਰੀ ਸ਼੍ਰੇਣੀ ਧਰਮ ਦੀ ਦੁਰਵਰਤੋਂ ਨੂੰ ਬੰਦ ਕਰੇ, ਫਿਰ ਇਨਸਾਨੀਅਤ ਦੇ ਭਲੇ ਲਈ ਧਰਮ ਵੀ ਵਰਤਿਆ ਜਾਂਦਾ ਹੈ।
ਪਰ ਤੁਹਾਨੂੰ ਲੱਗਦਾ ਹੈ ਕਿ ਜਿੰਨੇ ਸਿਆਸਤਦਾਨਾਂ ਨੇ ਥੋੜੇ 4-5 ਦਿਨਾਂ ਤੋਂ ਇੰਨਾ ਰੌਲਾ ਪਿਆ, ਪਾਕਿਸਤਾਨ ਨੇ ਕਿਹਾ 28 ਤਰੀਕ ਨੂੰ ਉਦਘਾਟਨ ਕਰਾਂਗੇ ਨੀਂਹ ਪੱਥਰ, ਸਾਡੇ ਵਾਲਿਆਂ ਨੇ 26 ਨੂੰ ਕਰਤਾ, ਉੱਥੇ ਸਟੇਜ ਤੇ ਤੂੰ ਤੂੰ ਮੈਂ ਮੈਂ ਹੋ ਗਈ, ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰਤੀ।
ਹਾਂ, ਕਰਨਾ, ਹਾਂ, ਕਰਤਾ ਹੋਈ, ਹਾਂ
ਜਿਹੜੀ ਅਧਿਕਾਰੀ ਸ਼੍ਰੇਣੀ ਦੀ ਗੱਲ ਕਰ ਰਹੇ ਹੋ, ਇਹ ਸਿਆਸਤਦਾਨਾਂ ਵਾਲੀ ਸ਼੍ਰੇਣੀ ਦੀ ਵੀ ਗੱਲ ਕਰਦੇ ਹੋ ਕਿ ਵਾਕਈ ਇਹ ਦਿਲੋਂ ਚਾਹੁੰਦੇ ਆ, ਤੁਹਾਨੂੰ ਲੱਗਦਾ ਹੈ ਕਿ ਖੁੱਲੇ ਜਾਂ ਫਿਰ ਇਹ ਵੋਟ ਬੈਂਕ ਦੀ ਗੇਮ ਹੈ?
ਹਾਂ। ਅਸਲ ਪੁੱਛੋ ਵੀ ਅਧਿਕਾਰੀ ਤੇ ਪੁਜਾਰੀ ਤੇ ਰਾਜਨੀਤੀਵਾਨ ਬੰਦੇ ਇਹ ਕਦੇ ਹਿੰਦੁਸਤਾਨ ਦੇ ਹੱਕ 'ਚ ਨਹੀਂ ਭੁਗਤੇ ਤੇ ਹੁਣ ਵੀ ਨਹੀਂ ਭੁਗਤ ਰਹੇ। ਇਹ ਪੱਕੀ ਗੱਲ ਹੈ। ਇਹ ਸਾਡੇ ਮੰਦੇ ਭਾਗ ਹੈ, ਇਹ ਸਾਡੇ ਹੱਕ 'ਚ ਨਹੀਂ ਭੁਗਤ ਰਹੇ। ਇਹ ਆਪਣੇ ਹਿੱਤ ਦੀਆਂ ਰੋਟੀਆਂ ਸੇਕ ਰਹੇ ਨੇ। ਇਹਨਾਂ ਨੂੰ ਬਾਬੇ ਨਾਨਕ ਨਾਲ ਕੋਈ ਸੰਬੰਧ ਨਹੀਂ। ਇਹ ਬਹੁਤ ਅੱਜ ਤੋਂ ਜਦੋਂ ਬਾਬੇ ਨਾਨਕ ਦਾ 500 ਸਾਲਾ ਜਨਮ ਦਿਨ ਮਨਾਇਆ ਗਿਆ ਸੀ ਨਾ, ਅੱਜ ਤੋਂ 50 ਵਰੇ ਪਹਿਲਾਂ, ਉਦੋਂ ਵੀ ਇਹ ਗੱਲਾਂ ਚੱਲੀਆਂ ਸੀ। ਵਿੱਚ ਬਾਅਦ 'ਚ ਮਿੱਟੀ ਪਾਤੀ, ਨਾ ਬਾਬੇ ਨਾਨਕ ਨੂੰ ਮੰਨਣ ਵਾਲਿਆਂ ਨੂੰ ਪਤਾ ਲੱਗਾ, ਨਾ ਵਿਰੋਧ ਕਰਨ ਵਾਲਿਆਂ ਨੂੰ ਪਤਾ ਲੱਗਿਆ। ਇਹ ਤਾਂ ਕੁਦਰਤੀ ਇਮਰਾਨ ਖਾਨ ਨੇ ਜਿੱਤਣਾ ਸੀ, ਸਿੱਧੂ ਸਾਹਿਬ ਨਾਲ ਉਹਦੇ ਯਾਰਾਨਾ ਸੀ ਕ੍ਰਿਕਟ ਵੇਲੇ ਦਾ, ਹੈਂ, ਦੋਹਾਂ ਨੇ ਜੱਫੀਆਂ ਪਾ ਲਈਆਂ ਤੇ ਖੁੱਲ੍ਹ ਕੇ ਗੱਲ ਕਰ ਬੈਠੇ ਤੇ ਕਈਆਂ ਨੂੰ ਇਹ ਗੱਲ ਪਚੀ ਆ ਤੇ ਬਹੁਤਿਆਂ ਨੂੰ ਬਿਲਕੁਲ ਨਹੀਂ ਪਚੀ। ਇਹ ਵੀ
ਪਰ ਉਹ ਕਹਿੰਦੇ ਪਚੇ ਕਿਵੇਂ? ਕੇਂਦਰ ਸਰਕਾਰਾਂ ਦਾ ਫੈਸਲਾ ਸੀਗਾ, ਸਿੱਧੂ ਸਾਹਿਬ ਨੇ ਫੈਸਲਾ ਕਰਨਾ ਨਹੀਂ ਸੀ। ਮੋਦੀ ਸਾਹਿਬ ਕਹਿੰਦੇ ਕਿ ਫੈਸਲਾ ਜਿਹੜਾ ਹੈ ਕੇਂਦਰ ਦਾ ਸੀਗਾ, ਅਸੀਂ ਫੈਸਲਾ ਕੀਤਾ ਤਾਂ ਗੱਲ ਅੱਗੇ ਤੁਰੀ ਹੈ।
ਧੰਨ ਭਾਗ ਜੇ ਕੀਤਾ ਤਾਂ ਲੋਕ ਮੰਨ ਜਾਣਗੇ, ਜੇ ਕੀਤਾ ਤਾਂ। ਢੋਲ ਤੇ ਡੱਗਾ ਲਾਉਣ ਨਾਲ ਤਾਂ ਨਹੀਂ ਨਾ ਫੈਸਲੇ ਲਾਗੂ ਹੋ ਸਕਦੇ। ਲੋਕ ਵੀ ਹੁਣ ਸਿਆਣੇ ਹੋ ਗਏ ਨੇ, ਪਤਾ ਲੱਗ ਜੂ ਵੀ ਕਿਹਨੇ ਫੈਸਲਾ ਕੀਤਾ ਤੇ ਕਿੰਨਾ ਕੀਤਾ ਤੇ ਕਿਉਂ ਕੀਤਾ। ਇਹ ਪੱਕੀ ਗੱਲ ਹੈ। ਆ ਵੋਟਾਂ ਹੋਣ ਵਾਲੀਆਂ,
ਤੁਹਾਨੂੰ ਲੱਗਦਾ ਲੋਕਾਂ 'ਚ ਉਨੀ ਚੇਤਨਾ ਆ ਗਈ ਹੈ ਕਿ ਸਮਝਣ ਲੱਗ ਗਏ ਚੀਜ਼ਾਂ ਨੂੰ? ਸੋਸ਼ਲ ਮੀਡੀਆ ਵੀ ਹੁਣ ਬੜਾ ਐਕਟਿਵ ਹੈ।
ਬਾਕਾਇਦਾ ਲੋਕਾਂ ਦੀ ਚੇਤਨਾ ਵੱਧ ਰਹੀ ਹੈ। ਇਹੀ ਤਾਂ ਇੱਕ ਹਾਂ ਪੱਕੀ ਗੱਲ ਹੈ, ਲੋਕਾਂ ਦੀ ਚੇਤਨਾ ਵਧੀ ਹੈ, ਲੋਕ ਇਹਦਾ ਫੈਸਲਾ ਬਹੁਤ ਵਧੀਆ ਕਰਨਗੇ, ਪੱਕੀ ਗੱਲ ਹੈ। ਫਿਰਕਾ ਪ੍ਰਸਤਾਂ ਨੂੰ ਕੋਈ ਥਾਂ ਨਹੀਂ, ਪੁਜਾਰੀਆਂ ਨੂੰ ਇੱਥੇ ਕੋਈ ਥਾਂ ਨਹੀਂ, ਅਧਿਕਾਰੀਆਂ ਨੂੰ ਇੱਥੇ ਕੋਈ ਥਾਂ ਨਹੀਂ ਔਰ ਪਖੰਡੀਆਂ ਨੂੰ ਵੀ ਕੋਈ ਥਾਂ ਨਹੀਂ।
ਤੁਸੀਂ ਜਾਓਗੇ ਜੇ ਰਾਹ ਖੁੱਲ ਜਾਂਦਾ, ਲਾਂਘਾ ਖੁੱਲ ਜਾਂਦਾ?
ਮੈਂ ਤਾਂ ਸਾਰੀ ਦੁਨੀਆ ਵੇਖਣ ਨੂੰ ਤਿਆਰ ਹਾਂ। ਮੈਨੂੰ ਤਾਂ ਮਸਾਂ ਥਿਆਉਂਦੀ ਹੈ ਧਰਤੀ, ਇਹ ਸਗਲੀ ਧਰਤੀ ਸਾਧ ਕੀ ਹੈ, ਕਿਸੇ ਇੱਕ ਦੇ ਪਿਓ ਦੀ ਨਹੀਂ ਹੈ, ਇਹ ਸਾਰੀ ਮਨੁੱਖਤਾ ਦੀ ਧਰਤੀ ਹੈ। ਇਹ ਤਾਂ ਹੱਦਾਂ ਖਤਮ ਕਰ ਦੇਣੀਆਂ ਚਾਹੀਦੀਆਂ। ਮਨੁੱਖਤਾ ਜਾਵੇ, ਖੁਸ਼ੀਆਂ ਮਨਾਵੇ ਤੇ ਸਾਰੀ ਮਨੁੱਖਤਾ ਇਕੱਠੀ ਹੋ ਕੇ ਇਕੱਠਾ ਵਿਕਾਸ ਕਰੇ। ਮੈਂ ਤਾਂ ਇਹਦੇ ਹਾਮੀ ਹਾਂ।
ਕ੍ਰੈਡਿਟ ਕਿਹਨੂੰ ਦਿੰਦੇ ਹੋ ਤੁਸੀਂ?
ਮਨੁੱਖਤਾ ਨੂੰ, ਮਨੁੱਖਤਾ ਦੇ ਭਾਵ ਨੂੰ। ਜਦੋਂ ਇਹ ਇਕੱਠੇ ਹੋਣਗੇ ਤਾਂ ਗੱਲ ਲਾਗੂ ਹੋ ਜੂ, ਜੇ ਨਹੀਂ ਲਾਗੂ ਤੇ ਇਹਦੀ ਦੁਰਵਰਤੋਂ ਕਰਦੇ ਨੇ ਬਾਈ ਜੀ। ਮਨੁੱਖਤਾ ਦਾ ਭਾਵ।
ਇੱਥੇ ਚੋਣਾਂ ਆ ਰਹੀਆਂ, 5 ਸਟੇਟਾਂ ਦੀਆਂ ਚੋਣਾਂ ਵੀ ਚੱਲ ਰਹੀਆਂ, 19 ਦੀਆਂ ਚੋਣਾਂ ਵੀ ਆ ਗਈਆਂ, ਦਿਮਾਗ 'ਚ ਕਿਤੇ ਸਿਆਸਤਦਾਨਾਂ ਦੇ ਉਹ ਤਾਂ ਨਹੀਂ ਚੱਲ ਰਿਹਾ?
ਹਾਂ, ਚੱਲ ਰਹੀਆਂ ਨੇ। ਹਾਂ ਹਾਂ। ਸਿਆਸਤਦਾਨ ਤਾਂ ਦਿਮਾਗ 'ਚੋਂ ਤੇ ਕੱਢਦੇ ਨਹੀਂ ਹਨ। ਸਿਆਸਤਦਾਨਾਂ ਨੂੰ ਰੋਟੀ ਲੱਗੇ ਨਾ ਚੰਗੀ ਲੱਗੇ, ਸਾਰਾ ਦਿਨ ਸਿਆਸਤ ਹੀ ਕਰਦੇ ਆ। ਸੁੱਤੇ ਪਿਆਂ ਨੂੰ ਸੁਪਨੇ ਆਉਂਦੇ ਆ, ਗੱਲ ਕਰਦਿਆਂ ਨੂੰ ਸੁਪਨੇ ਆਉਂਦੇ ਆ। ਦੂਜਾ ਇਹਨਾਂ ਨੂੰ ਕੋਈ ਸੁਪਨਾ ਹੀ ਨਹੀਂ ਆਉਂਦਾ। ਬਾਕਾਇਦਾ ਇਹਨਾਂ ਦੇ ਦਿਮਾਗਾਂ 'ਚ ਹੈਗੀ, ਇਹ 'ਚ ਕੋਈ ਸ਼ੱਕ ਨਹੀਂ, ਬਾਕਾਇਦਾ ਹੈਗੀ।
ਬਿਲਕੁਲ, ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ।
ਹਾਂ ਹਾਂ ਹਾਂ।
ਇਹਨਾਂ ਦਾ ਕਹਿਣਾ ਹੈ ਕਿ ਭਾਵੇਂ ਬਾਬੇ ਨਾਨਕ ਦੀ ਹਰੇਕ ਫਿਲਾਸਫੀ ਨੂੰ ਇਹ ਨਹੀਂ ਮੰਨਦੇ, ਪਰ ਇਹ ਕਰਤਾਰਪੁਰ ਸਾਹਿਬ ਜਾਣਗੇ ਜੇ ਲਾਂਘਾ ਖੁੱਲ ਜਾਂਦਾ ਹੈ, ਕਿਉਂਕਿ ਪੂਰੀ ਧਰਤੀ ਦੇ ਉੱਤੇ ਇਨਸਾਨ ਨੂੰ ਕਿਤੇ ਵੀ ਜਾਣ ਦਾ ਹੱਕ ਹੈ, ਪਰ ਸਿਆਸਤ ਭਾਰੂ ਹੈ ਇਸ ਪੂਰੇ ਮੁੱਦੇ ਦੇ ਉੱਤੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। Study in Canada, New Zealand, Australia and Germany. 14 ਸਾਲਾਂ ਦਾ ਤਜਰਬਾ, ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਪਿਰਾਮਿਡ ਈ ਸਰਵਿਸ, ਜਲੰਧਰ, ਲੁਧਿਆਣਾ, ਮੋਗਾ, ਪਠਾਨਕੋਟ, ਪਟਿਆਲਾ, ਬਠਿੰਡਾ, ਚੰਡੀਗੜ੍ਹ ਅਤੇ ਨਵੀਂ ਦਿੱਲੀ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ 93978 93978।